ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੇ ਕੱਲ੍ਹ ਬਾਬਾ ਹਰਨਾਮ ਸਿੰਘ ਨੇ ਪ੍ਰੈਸ ਕਾਨਫਰੰਸ ਕਰਕੇ ਮਹਾਰਾਸ਼ਟਰ ਦੀਆਂ ਆਗਾਮੀ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਜਪਾ ਦੀ ਜੋ ਹਮਾਇਤ ਕੀਤੀ ਏ, ਅਸੀਂ Sikh Youth Federation Bhindranwala ਜਥੇਬੰਦੀ ਵੱਲੋਂ ਇਸ ਫੈਸਲੇ ਦਾ ਕਰੜੇ ਸ਼ਬਦਾਂ ਦੇ ਵਿੱਚ ਵਿਰੋਧ ਕਰਦੇ ਹਾਂ। ਬਾਬਾ ਹਰਨਾਮ ਸਿੰਘ ਨੂੰ ਭਾਜਪਾ ਦੀ ਜਿਹੜੀ ਸਪੋਰਟ ਆ, ਉਹ ਹਰਗਿਜ਼ ਨਹੀਂ ਸੀ ਕਰਨੀ ਚਾਹੀਦੀ। ਨਾ ਤਾਂ ਕਾਂਗਰਸ ਦੀ ਸਪੋਰਟ ਕਰਨੀ ਚਾਹੀਦੀ ਸੀ ਅਤੇ ਨਾ ਹੀ ਭਾਜਪਾ ਦੀ ਸਪੋਰਟ ਕਰਨੀ ਚਾਹੀਦੀ ਸੀ, ਕਿਉਂਕਿ ਇਹਨਾਂ ਦੋਹਾਂ ਪਾਰਟੀਆਂ ਨੇ ਲੰਬੇ ਸਮੇਂ ਤੋਂ ਪੰਥ ਅਤੇ ਪੰਜਾਬ ਦਾ ਜਿਹੜਾ ਘਾਣ ਆ, ਉਹ ਕੀਤਾ। ਜਿਸ ਭਾਜਪਾ ਨੇ ਜੂਨ 1984 ਦੇ ਵਿੱਚ ਸ੍ਰੀ ਦਰਬਾਰ ਸਾਹਿਬ ਉੱਤੇ ਹੋਏ ਹਮਲੇ ਦਾ ਸਮਰਥਨ ਕੀਤਾ ਹੋਵੇ, ਕਾਂਗਰਸ ਨੂੰ ਸ਼ਹਿ ਦਿੱਤੀ ਹੋਵੇ, ਇੰਦਰਾ ਗਾਂਧੀ ਦੇ ਉੱਤੇ ਜ਼ੋਰ ਪਾਇਆ ਹੋਵੇ ਕਿ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਜਾਵੇ, ਸੋ ਉਸ ਭਾਜਪਾ ਨੂੰ ਦਮਦਮੀ ਟਕਸਾਲ ਦੇ ਮੁਖੀ ਵਜੋਂ ਬਾਬਾ ਹਰਨਾਮ ਸਿੰਘ ਉਹ ਕਿਵੇਂ ਸਮਰਥਨ ਦੇ ਸਕਦੇ ਆ? ਸੋ ਬਾਬਾ ਹਰਨਾਮ ਸਿੰਘ ਦੇ ਇਸ ਫੈਸਲੇ ਦੇ ਨਾਲ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਬਹੁਤ ਡੂੰਘੀ ਠੇਸ ਪੁੱਜੀ ਏ, ਬੜੀ ਡੂੰਘੀ ਸੱਟ ਵੱਜੀ ਏ ਤੇ ਬਾਬਾ ਹਰਨਾਮ ਸਿੰਘ ਦੇ ਫੈਸਲੇ ਦੇ ਨਾਲ ਦਮਦਮੀ ਟਕਸਾਲ ਦੇ ਸ਼ਾਨਾ ਮੱਤੇ ਇਤਿਹਾਸ ਨੂੰ ਵੀ ਜਿਹੜੀ ਕਰਾਰੀ ਸੱਟ ਆ, ਉਹ ਵੱਜੀ ਏ। ਦਮਦਮੀ ਟਕਸਾਲ ਦਾ ਇਤਿਹਾਸ ਬਹੁਤ ਸ਼ਾਨਾ ਮੱਤਾ ਆ। ਇਹ ਗੁਰਮੁਖਾਂ, ਯੋਧਿਆਂ ਤੇ ਸ਼ਹੀਦਾਂ ਦੀ ਜਥੇਬੰਦੀ ਏ। ਇਸ ਨੂੰ ਖਾਲਸਾ ਪੰਥ ਦੀ ਚੱਲਦੀ ਫਿਰਦੀ ਧਾਰਮਿਕ ਯੂਨੀਵਰਸਿਟੀ ਕਿਹਾ ਜਾਂਦਾ ਆ, ਯੋਧਿਆਂ ਦੀ ਖਾਨ ਕਿਹਾ ਜਾਂਦਾ ਆ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਵੱਲੋਂ ਚਲਾਈ ਹੋਈ ਸੰਪਰਦਾ ਜਥੇਬੰਦੀ ਆ, ਜਿਸ ਦਾ ਕੰਮ ਸਿੱਖ ਧਰਮ ਦਾ ਪ੍ਰਚਾਰ ਪ੍ਰਸਾਰ ਕਰਨਾ ਅਤੇ ਪੰਥ ਦੋਖੀਆਂ ਦੇ ਨਾਲ ਡਟ ਕੇ ਟੱਕਰ ਲੈਣਾ ਆ, ਨਾ ਕਿ ਕਾਂਗਰਸੀਆਂ, ਬਾਦਲਕਿਆਂ ਜਾਂ ਭਾਜਪਾਈਆਂ ਵਰਗੀਆਂ ਪੰਥ ਅਤੇ ਪੰਜਾਬ ਵਿਰੋਧੀ ਸੰਸਥਾਵਾਂ ਨੂੰ ਜਿਹੜਾ ਸਮਰਥਨ ਆ, ਉਹ ਦੇਣਾ। ਸੋ ਬਾਬਾ ਹਰਨਾਮ ਸਿੰਘ ਜੀ ਸ਼ਾਇਦ ਇਹ ਗੱਲ ਭੁੱਲ ਗਏ ਆ ਕਿ ਸ੍ਰੀ ਦਰਬਾਰ ਸਾਹਿਬ ਉੱਤੇ ਹਮਲਾ ਕੇਵਲ ਇੱਕ ਪਾਰਟੀ ਨੇ ਨਹੀਂ, ਕਾਂਗਰਸ ਨੇ ਨਹੀਂ, ਬਲਕਿ ਪੂਰੇ ਭਾਰਤ ਦੇ ਰਾਜਤੰਤਰ ਨੇ ਕੀਤਾ ਸੀ। ਇਹਦੀ ਅਗਵਾਈ ਤਾਂ ਭਾਵੇਂ ਕਾਂਗਰਸ ਦੀ ਪ੍ਰਧਾਨ, ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਕੀਤੀ ਸੀ, ਪਰ ਸਮਰਥਨ ਭਾਜਪਾ, RSS, ਭਗਵੇਂ ਬ੍ਰਿਗੇਡ, ਅਖੌਤੀ ਅਕਾਲੀਆਂ ਕਾਮਰੇਡ ਪਾਰਟੀਆਂ ਅਤੇ ਇੱਥੋਂ ਤੱਕ ਕਿ ਪੂਰੇ ਭਾਰਤ ਦੇ ਹਿੰਦੂਤਵੀਆਂ ਕੱਟੜਵਾਦੀਆਂ ਨੇ ਕੀਤਾ ਸੀ। ਤੇ ਜਿਸ ਭਾਜਪਾ ਨੇ ਸ੍ਰੀ ਦਰਬਾਰ ਸਾਹਿਬ ਦੇ ਹਮਲੇ ਦਾ ਸਮਰਥਨ ਕੀਤਾ ਹੋਵੇ ਅਤੇ ਦਰਬਾਰ ਸਾਹਿਬ ਉੱਤੇ ਹਮਲਾ ਕਰਨ ਵਾਲੀ ਇੰਦਰਾ ਗਾਂਧੀ ਦੇ ਉੱਤੇ ਜ਼ੋਰ ਪਾਇਆ ਹੋਵੇ ਕਿ ਇਹ ਹਮਲਾ ਤਾਂ ਤੈਨੂੰ 6 ਮਹੀਨੇ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀ, ਅਤੇ ਭਾਜਪਾ ਦੇ ਆਗੂ ਲਾਲ ਕ੍ਰਿਸ਼ਨ ਅਡਵਾਨੀ ਦੀਆਂ ਤਸਵੀਰਾਂ ਵੀ ਗਵਾਹ ਆ, ਜਿਹਦੇ ਵਿੱਚ ਉਹ ਇੱਕ ਮਾਰਚ ਕਰਕੇ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਫੌਜ ਭੇਜੀ ਜਾਵੇ। ਇਸੇ ਤਰ੍ਹਾਂ ਭਾਜਪਾ ਦਾ ਆਗੂ ਲਾਲ ਕ੍ਰਿਸ਼ਨ ਅਡਵਾਨੀ ਆਪਣੀ ਕਿਤਾਬ ਦੇ ਵਿੱਚ ਵੀ ਮੰਨ ਚੁੱਕਾ ਆ ਕਿ ਸ੍ਰੀ ਦਰਬਾਰ ਸਾਹਿਬ ਉੱਤੇ ਹਮਲੇ ਦੇ ਵਿੱਚ ਭਾਜਪਾ ਦਾ ਸਮਰਥਨ ਵੀ ਸੀ ਤੇ ਅਸੀਂ ਇੰਦਰਾ ਗਾਂਧੀ ਦੇ ਉੱਤੇ ਜ਼ੋਰ ਪਾਉਂਦੇ ਰਹੇ। ਤੇ ਉਸੇ ਲਾਲ ਕ੍ਰਿਸ਼ਨ ਅਡਵਾਨੀ ਜਦੋਂ ਰਥ ਯਾਤਰਾ ਲੈ ਕੇ ਆਇਆ ਸੀ ਤੇ ਸਿੱਖਾਂ ਨੇ ਜਗ੍ਹਾ ਜਗ੍ਹਾ ਦੇ ਉੱਤੇ ਉਹਦਾ ਵਿਰੋਧ ਕੀਤਾ। ਜਦੋਂ ਦਰਬਾਰ ਸਾਹਿਬ ਉੱਤੇ ਹਮਲਾ ਹੋਇਆ ਤਾਂ ਇਹਨਾਂ ਭਾਜਪਾਈਆਂ ਨੇ ਜਿਹੜੇ ਲੱਡੂ ਆ, ਪੂੜੀਆਂ ਸੀ, ਛੋਲੇ ਸੀ, ਉਹ ਵੀ ਫੌਜੀਆਂ ਨੂੰ ਜਿਹੜਾ ਵੰਡੇ ਸੀ। ਅਸੀਂ ਕਿਵੇਂ ਭੁੱਲ ਜਾਈਏ ਕਿ ਭਾਜਪਾ ਦੇ ਆਗੂ ਹਰਬੰਸ ਲਾਲ ਖੰਨਾ ਨੇ ਸ੍ਰੀ ਦਰਬਾਰ ਸਾਹਿਬ ਦਾ ਮਾਡਲ ਜੋ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਲੱਗਾ ਸੀ, ਉਹ ਤੋੜਿਆ ਸੀ। ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਜੋ ਕਾਲਪਨਿਕ ਤਸਵੀਰ ਆ, ਉਹਨੂੰ ਵੀ ਪੈਰਾਂ ਹੇਠ ਮਧੋਲਿਆ ਗਿਆ, ਉਹਦੇ ਉੱਤੇ ਸਿਗਰਟ ਤੱਕ ਸੁੱਟੀ ਗਈ। ਜਦੋਂ ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸ਼ਹਿਰ ਨੂੰ ਸਿੱਖਾਂ ਨੇ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਦੇ ਲਈ ਬੜਾ ਭਾਰੀ ਸੰਘਰਸ਼ ਕੀਤਾ, ਜੱਦੋਜਹਿਦ ਕੀਤੀ ਸ਼ਾਂਤਮਈ ਤਰੀਕੇ ਦੇ ਨਾਲ, ਤੇ ਇਹਨਾਂ ਭਾਜਪਾਈਆਂ ਨੇ ਤਲਵਾਰਾਂ ਦੇ ਉੱਤੇ, ਡਾਂਗਾਂ ਦੇ ਉੱਤੇ ਬੀੜੀਆਂ, ਸਿਗਰਟਾਂ ਟੰਗ ਕੇ ਅੰਮ੍ਰਿਤਸਰ ਦੇ ਵਿੱਚ ਜਲੂਸ ਕੱਢੇ ਸੀ ਤੇ ਨਾਅਰੇ ਲਾਏ ਸੀ, "ਕਛ ਕੜਾ ਕਿਰਪਾਨ, ਭੇਜ ਦਿਆਂਗੇ ਪਾਕਿਸਤਾਨ, ਦੁੱਕੀ ਤਿੱਕੀ ਖੈਰ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ।" ਇਹੀ ਭਾਜਪਾਈ ਕਹਿੰਦੇ ਸੀ ਕਿ ਬੀੜੀ ਸਿਗਰਟ ਪੀਏਂਗੇ, ਬੀੜੀ ਸਿਗਰਟ ਪੀਏਂਗੇ, ਬੜੀ ਸ਼ਾਨ ਸੇ ਜੀਏਂਗੇ। ਇਹੀ ਭਾਜਪਾਈ ਕਹਿੰਦੇ ਸੀ ਨਾ। ਤੇ ਅੱਜ ਉਸੇ ਭਾਜਪਾ ਨੂੰ ਜਿਹੜਾ ਆ ਉਹ ਬਾਬਾ ਹਰਨਾਮ ਸਿੰਘ ਜੀ ਕਿਵੇਂ ਸਮਰਥਨ ਕਰ ਰਹੇ ਆ? ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਕਾਂਗਰਸ ਨੂੰ ਸਮਰਥਨ ਕਰੋ। ਕਾਂਗਰਸ ਨੂੰ ਤਾਂ ਕਦੀ ਸਮਰਥਨ ਦਿੱਤਾ ਹੀ ਨਹੀਂ ਜਾ ਸਕਦਾ, ਜਿਸ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਸ਼ਾਂ ਨੂੰ ਸ਼ਹੀਦ ਕੀਤਾ ਹੋਵੇ। ਸਾਡੇ ਸਭ ਤੋਂ ਮੁਕੱਦਸ ਸਥਾਨ, ਭਗਤੀ ਸ਼ਕਤੀ ਦੇ ਪ੍ਰਤੀਕ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕਰਕੇ ਢਹਿ ਢੇਰੀ ਕੀਤਾ ਗਿਆ ਹੋਵੇ, ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਸਾੜਿਆ ਹੋਵੇ, ਤੋਸ਼ਾਖਾਨਾ ਸਾੜਿਆ ਹੋਵੇ, ਲਾਇਬ੍ਰੇਰੀ ਲੁੱਟੀ ਹੋਵੇ, ਦੁੱਧ ਪੀਂਦੇ ਬੱਚੇ ਵੀ ਨਾ ਬਖਸ਼ੇ ਹੋਣ, ਪਰਕਰਮਾਂ ਸਿੱਖਾਂ ਦੀਆਂ ਲਾਸ਼ਾਂ ਦੇ ਨਾਲ ਭਰ ਦਿੱਤੀਆਂ ਗਈਆਂ ਹੋਣ, ਸਰੋਵਰ ਨੂੰ ਸਿੱਖਾਂ ਦੇ ਖੂਨ ਦੇ ਨਾਲ ਲਾਲ ਕਰ ਦਿੱਤਾ ਗਿਆ ਹੋਵੇ, ਸਾਡੇ ਝੂਠੇ ਪੁਲਿਸ ਮੁਕਾਬਲੇ ਬਣਾਏ ਹੋਣ, ਸਾਡੀਆਂ ਧੀਆਂ ਭੈਣਾਂ ਦੀ ਪੱਤ ਰੋਲੀ ਗਈ ਹੋਵੇ, ਨਵੰਬਰ 1984 'ਚ ਸਾਡੇ ਗਲਾਂ ਦੇ ਵਿੱਚ ਟਾਇਰ ਪਾ ਕੇ ਜਿਹੜੇ ਸਾੜੇ ਹੋਣ, ਨਾ ਤਾਂ ਕਾਂਗਰਸ ਨੂੰ ਕਦੀ ਮਾਫ ਕੀਤਾ ਜਾ ਸਕਦਾ, ਨਾ ਹੀ ਭਾਜਪਾ ਨੂੰ ਜਿਹੜਾ ਮਾਫ ਕੀਤਾ ਜਾ ਸਕਦਾ।
ਨਵੰਬਰ 1984 ਦੇ ਸਿੱਖ ਕਤਲੇਆਮ ਦੇ ਵਿੱਚ ਵੀ ਭਾਜਪਾ ਨੇ ਪੂਰਾ ਪੂਰਾ ਕਾਂਗਰਸ ਦਾ ਜਿਹੜਾ ਸਾਥ ਆ, ਉਹ ਦਿੱਤਾ। ਅਸੀਂ ਕਿਵੇਂ ਜਿਹੜਾ ਆ ਉਹ ਭੁੱਲ ਜਾਈਏ? ਅੱਜ ਵੀ ਹੁਣ ਕਾਂਗਰਸ ਦੇ ਜਿਹੜੇ ਲੀਡਰ ਆ, ਉਹ ਕਦੀ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਂਦੇ ਆ, ਕਦੀ ਫੇਰ ਕਾਂਗਰਸ ਦੇ ਵਿੱਚ ਜਿਹੜਾ ਆ ਉਹ ਆ ਜਾਂਦੇ। ਲੰਬਾ ਸਮਾਂ ਬਾਦਲਕਿਆਂ ਨੇ ਭਾਜਪਾ ਦੇ ਨਾਲ ਮਿਲ ਕੇ ਪੰਥ ਅਤੇ ਪੰਜਾਬ ਦਾ ਜਿਹੜਾ ਘਾਣ ਆ, ਉਹ ਕੀਤਾ। ਪਰ ਹੁਣ ਦਮਦਮੀ ਟਕਸਾਲ ਵਰਗੀ ਜਿਹੜੀ ਸੰਸਥਾ, ਉਹਦਾ ਜਿਹੜਾ ਆਪਣੇ ਆਪ ਨੂੰ ਮੁਖੀ ਅਖਵਾ ਰਹੇ ਆ ਬਾਬਾ ਹਰਨਾਮ ਸਿੰਘ ਜੀ, ਉਹ ਵੀ ਜਦੋਂ ਭਾਜਪਾ ਦਾ ਸਮਰਥਨ ਕਰਨਗੇ, ਭਾਜਪਾ ਦਾ ਪ੍ਰਚਾਰ ਕਰਨਗੇ, ਭਾਜਪਾ ਦੇ ਹੱਕ ਦੇ ਵਿੱਚ ਜਿਹੜਾ ਆ ਉਹ ਭੁਗਤਣਗੇ, ਤਾਂ ਫਿਰ ਪੰਥ ਦੀ ਬੇੜੀ ਕੌਣ ਬੰਨੇ ਲਾਊਗਾ? ਅਸੀਂ ਪੰਥ ਦੀ ਬੇੜੀ ਦੇ ਵਿੱਚ ਵੱਟੇ ਨਾ ਪਾਈਏ। ਸੋ ਇਹ ਉਹੀ ਦਮਦਮੀ ਟਕਸਾਲ ਆ ਜਿਸ ਦੇ ਮੁਖੀ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਸਨ, ਸੰਤ ਗਿਆਨੀ ਸੰਤ ਸਿੰਘ ਜੀ ਸਨ, ਜਿਨ੍ਹਾਂ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਪ੍ਰੇਰ ਕੇ ਸ੍ਰੀ ਦਰਬਾਰ ਸਾਹਿਬ ਵਿਖੇ ਸੋਨਾ ਲਗਵਾਇਆ ਸੀ। ਮਹਾਰਾਜਾ ਰਣਜੀਤ ਸਿੰਘ ਜਦੋਂ ਝੰਗ ਦੀ ਲੜਾਈ ਦੇ ਵਿੱਚ ਜ਼ਖਮੀ ਹੋਏ ਤਾਂ ਟਕਸਾਲ ਦੇ ਮੁਖੀ ਹੀ ਉਹਨਾਂ ਨੂੰ ਚੁੱਕ ਕੇ ਕਿਲ੍ਹੇ ਦੇ ਵਿੱਚ ਲੈ ਕੇ ਗਏ। ਮਹਾਰਾਜਾ ਸਾਹਿਬ ਇੰਨਾ ਖੁਸ਼ ਹੋਏ ਕਿ ਉਹਨਾਂ ਨੇ ਸਾਰੀ ਉਮਰ ਅਹਿਸਾਨ ਨਹੀਂ ਸੀ ਭੁੱਲਿਆ ਤੇ ਗਿਆਨੀਆਂ ਦਾ ਬੁੰਗਾ ਵੀ ਸ੍ਰੀ ਦਰਬਾਰ ਸਾਹਿਬ ਦੇ ਨੇੜੇ ਬਣਾ ਕੇ ਦਿੱਤਾ। ਇੱਥੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਭਾਰੀ ਪ੍ਰਚਾਰ ਪ੍ਰਸਾਰ ਕੀਤਾ ਤੇ ਦਮਦਮੀ ਟਕਸਾਲ ਦੇ 13ਵੇਂ ਮੁਖੀ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਇੰਦਰਾ ਗਾਂਧੀ ਨੂੰ ਦਿੱਲੀ ਵਿਖੇ ਖਰੀਆਂ ਖਰੀਆਂ ਸੁਣਾਈਆਂ, ਐਮਰਜੈਂਸੀ ਦੀਆਂ ਧੱਜੀਆਂ ਉਡਾ ਕੇ 37 ਨਗਰ ਕੀਰਤਨ ਜਿਹੜੇ ਕੱਢੇ ਸੀ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਹਿੰਦੂ ਸਾਮਰਾਜ ਨੂੰ ਸਿਧਾਂਤਕ ਚੁਣੌਤੀ ਤੇ ਹਥਿਆਰਬੰਦ ਟੱਕਰ ਦਿੰਦਿਆਂ ਹਿੰਦੁਸਤਾਨ ਦਾ ਤਖਤ ਹਿਲਾ ਦਿੱਤਾ ਸੀ ਤੇ ਚਮਕੌਰ ਦੀ ਗੜ੍ਹੀ ਵਾਲਾ ਸ਼ਾਨਾ ਮੱਤਾ ਇਤਿਹਾਸ ਸਿਰਜਿਆ ਸੀ। ਸੋ ਇਹ ਆ ਦਮਦਮੀ ਟਕਸਾਲ ਦਾ ਇਤਿਹਾਸ। ਬਾਬਾ ਠਾਕੁਰ ਸਿੰਘ ਜੀ ਮਹਾਂਪੁਰਸ਼ਾਂ ਨੇ ਜਿਹੜੀਆਂ ਵੱਡੀਆਂ ਸੇਵਾਵਾਂ ਆ, ਉਹ ਨਿਭਾਈਆਂ। ਤੇ ਜਿਸ ਸਮੇਂ ਬਾਬਾ ਹਰਨਾਮ ਸਿੰਘ ਜੀ ਹੁਣ ਕਦੀ ਕਾਂਗਰਸ ਦੇ ਕੈਪਟਨ ਅਮਰਿੰਦਰ ਸਿੰਘ ਦੀ ਸਪੋਰਟ ਕਰਦੇ ਆ, ਕਦੀ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦੀ ਸਪੋਰਟ ਕਰਦੇ ਆ ਤੇ ਕਦੀ ਹੁਣ ਜਦੋਂ ਭਾਜਪਾ ਦੀ ਵੀ ਸਪੋਰਟ ਆ ਉਹ ਕਰਦੇ ਆ, ਤੇ ਇਹਦੇ ਨਾਲ ਇਤਿਹਾਸ ਨੂੰ ਚਾਰ ਚੰਨ ਨਹੀਂ ਲੱਗਣੇ, ਬਲਕਿ ਇਹ ਬਹੁਤ ਵੱਡੀ ਜਿਹੜੀ ਤੋਹੀਨ ਆ ਉਹ ਹੋਵੇਗੀ। ਸੋ ਬਾਬਾ ਹਰਨਾਮ ਸਿੰਘ ਨੂੰ ਆਪਣਾ ਇਹ ਜਿਹੜਾ ਫੈਸਲਾ ਆ ਉਹ ਤੁਰੰਤ ਵਾਪਸ ਲੈਣਾ ਚਾਹੀਦਾ ਆ ਤੇ ਜੇਕਰ ਸਪੋਰਟ ਹੀ ਕਰਨੀ ਆ ਤਾਂ ਪੰਥਕ ਖਾਲਿਸਤਾਨੀ ਧਿਰਾਂ ਨੂੰ ਕਰਨ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਸਪੋਰਟ ਜਿਹੜਾ ਆ ਉਹ ਪੰਜਾਬ ਦੇ ਵਿੱਚ ਜ਼ਰੂਰ ਕਰਿਆ ਕਰਨ। ਸੋ ਬਾਬਾ ਹਰਨਾਮ ਸਿੰਘ ਨੂੰ ਦਾਸ Sikh Youth Federation Bhindranwala ਜਥੇਬੰਦੀ ਵੱਲੋਂ ਅਤੇ ਦਮਦਮੀ ਟਕਸਾਲ ਦਾ ਵਿਦਿਆਰਥੀ ਹੋਣ ਦੇ ਨਾਤੇ ਅਪੀਲ ਕਰਦਾ ਆ ਕਿ ਬਾਬਾ ਹਰਨਾਮ ਸਿੰਘ ਜੀ ਆਪਣਾ ਇਹ ਫੈਸਲਾ ਤੁਰੰਤ ਵਾਪਸ ਲੈਣ। ਭਾਜਪਾ ਨੂੰ ਜਿਹੜਾ ਟਕਸਾਲ ਦਾ ਸਮਰਥਨ ਆ ਉਹ ਕਦੇ ਵੀ ਨਹੀਂ ਹੋ ਸਕਦਾ।
ਦਮਦਮੀ ਟਕਸਾਲ اک ਗੁਰਮੁਖਾਂ, ਯੋਧਿਆਂ, ਸ਼ਹੀਦਾਂ ਦੀ ਜਥੇਬੰਦੀ ਏ। ਸੋ ਭਾਜਪਾ ਦਾ ਜਿਹੜਾ ਸਮਰਥਨ ਆ, ਉਹਨੂੰ ਕੋਈ ਵੀ ਜਿਹੜਾ ਸਿੱਖ ਆ ਜਾਂ ਟਕਸਾਲ ਦਾ ਕੋਈ ਵੀ ਵਿਦਿਆਰਥੀ ਆ, ਉਹ ਬਰਦਾਸ਼ਤ ਨਹੀਂ ਕਰੇਗਾ। ਸੋ ਇੰਨੀਆਂ ਕੁ ਬੇਨਤੀਆਂ ਆਪ ਸਮੂਹ ਸਿੱਖ ਸੰਗਤਾਂ ਦੇ ਨਾਲ ਦਾਸ ਨੇ ਕਰਨੀਆਂ ਸੀ। ਦਾਸ ਰਣਜੀਤ ਸਿੰਘ, ਵਿਦਿਆਰਥੀ ਦਮਦਮੀ ਟਕਸਾਲ, ਮੁੱਖ ਸੇਵਾਦਾਰ Sikh Youth Federation Bhindranwala. ਤੇ ਮੈਂ ਇੱਕ ਗੱਲ ਹੋਰ ਜ਼ਰੂਰੀ ਦੱਸਣਾ ਚਾਹੁੰਦਾ ਆਂ ਕਿ ਜੇਕਰ ਭਾਜਪਾ ਦਾ ਪੁਰਾਣਾ ਜਿਹੜਾ ਪਿਛੋਕੜ ਇਤਿਹਾਸ, ਉਹ ਤੇ ਤੁਹਾਨੂੰ ਦੱਸ ਦਿੱਤਾ, ਜੇਕਰ ਹੁਣ ਦੀ ਵੀ ਗੱਲ ਕਰੀਏ ਨਾ, ਤੇ ਹੁਣ ਵੀ ਜਿਹੜੀ ਭਾਜਪਾ ਆ, ਮੈਂ ਬਾਬਾ ਹਰਨਾਮ ਸਿੰਘ ਨੂੰ ਵੈਸੇ ਤੇ ਪਤਾ ਹੀ ਆ, ਪਰ ਫਿਰ ਵੀ ਦੱਸ ਦੇਵਾਂ ਕਿ ਭਾਜਪਾ ਹੁਣ ਵੀ ਸੁਧਰੀ ਨਹੀਂ ਆ। ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਕਤਲ ਕਰਵਾ ਰਹੀ ਏ। ਭਾਈ ਹਰਦੀਪ ਸਿੰਘ ਨਿੱਜਰ ਨੂੰ, ਭਾਈ ਪਰਮਜੀਤ ਸਿੰਘ ਪੰਜਵੜ ਨੂੰ, ਭਾਈ ਅਵਤਾਰ ਸਿੰਘ ਖੰਡਾ ਨੂੰ ਜਿਹੜਾ ਸ਼ਹੀਦ ਕੀਤਾ ਗਿਆ। ਅਮਿਤ ਸ਼ਾਹ ਨੇ ਖੁੱਲ੍ਹਮ ਖੁੱਲ੍ਹਾ ਪਾਰਲੀਮੈਂਟ ਵਿੱਚ ਐਲਾਨ ਕਰ ਦਿੱਤਾ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾਅ ਨਹੀਂ ਕਰਾਂਗੇ। ਜਿਹੜੇ ਸਾਡੇ ਗੁਰਦੁਆਰੇ ਢਾਏ ਗਏ ਸੀ, ਗੁਰਦੁਆਰਾ ਗਿਆਨ ਗੋਦੜੀ ਸਾਹਿਬ, ਮੰਗੂ ਮੱਠ, ਗੁਰਦੁਆਰਾ ਡਾਂਗਮਰ ਸਾਹਿਬ ਗਵਾਲੀਅਰ, ਉਹ ਹਾਲੇ ਤੱਕ ਉਸਾਰੀ ਅਧੀਨ ਨਹੀਂ ਹੋਏ। ਲਗਾਤਾਰ ਸਾਡਾ ਭਾਜਪਾ ਦੇ ਵੱਲੋਂ ਇਤਿਹਾਸ ਵਿਗਾੜਿਆ ਜਾ ਰਿਹਾ ਹੈ। ਭਾਜਪਾ ਵੱਲੋਂ ਲਗਾਤਾਰ ਪੰਥ ਅਤੇ ਪੰਜਾਬ ਦੇ ਉੱਤੇ ਹਮਲੇ ਬਾਦਸਤੂਰ ਜਾਰੀ ਹੈ ਤੇ ਹਰ ਸਾਲ ਸ਼ਿਵ ਸੈਨਾ RSS ਵੱਲੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਸ਼ਾਂ ਦੇ ਜਿਹੜੇ ਪੁਤਲੇ ਆ, ਉਹ ਫੂਕੇ ਜਾਂਦੇ ਆ, ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ। ਸਾਡੇ ਸਿੱਖ ਸੰਘਰਸ਼ ਨੂੰ ਜਿਹੜਾ ਬਦਨਾਮ ਆ, ਉਹ ਕੀਤਾ ਜਾ ਰਿਹਾ ਲਗਾਤਾਰ ਭਾਜਪਾ ਦੇ ਵੱਲੋਂ। ਤੇ ਫਿਰ ਭਾਜਪਾ ਨੂੰ ਜਿਹੜਾ ਸਮਰਥਨ ਆ, ਉਹ ਕਿਹੜੇ ਕਾਰਨਾਂ ਕਰਕੇ ਬਾਬਾ ਹਰਨਾਮ ਸਿੰਘ ਜੀ ਕਰ ਰਹੇ ਆ? ਬਾਬਾ ਜੀ ਦੱਸਣ ਕਿ ਇਹਦੇ ਵਿੱਚ ਕਿਹੜੀ ਪੰਥ ਤੇ ਪੰਜਾਬ ਦੀ ਜਿਹੜੀ ਭਲਾਈ ਆ। ਜਿਸ ਸਮੇਂ ਬਾਬਾ ਹਰਨਾਮ ਸਿੰਘ ਨੇ ਸ਼ਹੀਦੀ ਯਾਦਗਾਰ ਸਥਾਪਿਤ ਕੀਤੀ, ਸ਼ਹੀਦੀ ਗੈਲਰੀ ਸਥਾਪਿਤ ਕੀਤੀ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਪਿੰਡ ਰੋਡੇ ਵਿੱਚ ਜਿੱਥੇ ਉਹਨਾਂ ਨੇ ਜਨਮ ਲਿਆ, ਉੱਥੇ ਗੁਰਦੁਆਰਾ ਜਨਮ ਸਥਾਨ ਵੀ ਬਣਾਇਆ ਸੰਤ ਖਾਲਸਾ। ਅਸੀਂ ਇਹਨਾਂ ਕਾਰਜਾਂ ਦੀ ਸ਼ਲਾਘਾ ਵੀ ਕੀਤੀ, ਪਰ ਜਦੋਂ ਬਾਬਾ ਹਰਨਾਮ ਸਿੰਘ ਜੀ ਹੁਣ ਪੰਥ ਅਤੇ ਪੰਜਾਬ ਵਿਰੋਧੀ ਫੈਸਲੇ ਲੈਣਗੇ ਤੇ ਉੱਥੇ ਫਿਰ ਸਾਡਾ ਫਰਜ਼ ਬਣਦਾ ਆ ਕਿ ਅਸੀਂ ਸਮੇਂ ਸਿਰ ਇਸ ਫੈਸਲੇ ਦਾ ਜਿਹੜਾ ਡਟ ਕੇ ਵਿਰੋਧ ਆ, ਉਹ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।